ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਈਜੀ ਪੋਰਟਲ ਜਮ੍ਹਾਂਬੰਦੀ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਉਹਦੇ 'ਚ ਸਾਡੇ Punjab ਦੇ ਜਿੰਨੇ ਵੀ ਭੈਣ ਭਰਾ ਨੇ, ਕਿਸੇ ਨੇ ਆਪਦੇ ਘਰ ਲਈ ਜ਼ਮੀਨ ਖਰੀਦਣੀ ਆ, ਕਿਸੇ ਨੇ ਆਪਣੇ ਖੇਤਾਂ ਲਈ ਜ਼ਮੀਨ ਖਰੀਦਣੀ ਆ ਜਾਂ ਕੋਈ ਇੰਡਸਟਰੀ ਲਾਉਣ ਲਈ ਜ਼ਮੀਨ ਖਰੀਦਣੀ ਆ, ਉਹਨਾਂ ਨੂੰ ਪਟਵਾਰੀਆਂ ਦੇ ਦਫ਼ਤਰਾਂ ਦੇ, ਤਹਿਸੀਲਦਾਰਾਂ ਦੇ ਦਫ਼ਤਰਾਂ ਦੇ, ਫਰਦ ਕੇਂਦਰਾਂ ਦੇ ਦਫ਼ਤਰਾਂ ਦੇ ਬੜੇ ਚੱਕਰ ਮਾਰਨੇ ਪੈਂਦੇ ਸੀ, ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਣਾ ਪੈਂਦਾ ਸੀ। ਹੁਣ ਇਹ ਜਿਹੜੀ ਈਜੀ ਜਮ੍ਹਾਂਬੰਦੀ ਆ, ਇਹਦੇ ਨਾਲ ਜਦੋਂ ਕੋਈ ਆਦਮੀ ਆਪਦੀ ਜ਼ਮੀਨ ਖਰੀਦ ਕਰਦਾ ਆ, ਉਹਦੇ ਬਾਅਦ ਪਟਵਾਰੀ ਕੋਲ ਜਾਣ ਦੀ ਲੋੜ ਨਹੀਂ। 30 ਦਿਨਾਂ ਦੇ ਅੰਦਰ ਅੰਦਰ ਜੇ ਉਹਦੇ ਸਾਰੇ ਡਾਕੂਮੈਂਟ ਸਹੀ ਆ, ਕੋਈ ਉਹਦੇ ਤੇ ਨਹੀਂ ਇਤਰਾਜ਼ ਕਰਦਾ, ਤੇ ਉਹ 30 ਦਿਨਾਂ ਦੇ ਅੰਦਰ ਉਹਦਾ ਇੰਤਕਾਲ ਮਨਜ਼ੂਰ ਕੀਤਾ ਜਾਊਗਾ। ਨਹੀਂ ਤੇ ਅੱਗੇ ਪਟਵਾਰੀਆਂ ਨੇ ਨਾਲੇ ਤੇ ਪੈਸੇ ਮੰਗਣੇ, ਨਾਲੇ ਕਈ ਵਾਰ ਇੰਤਕਾਲ ਦਰਜ ਹੀ ਨਾ ਕਰਨੇ, ਕਈ ਵਾਰ ਗਲਤ ਨਾਂ ਦਰਜ ਕਰਦੇ ਨੇ, ਉਹ ਮੁੜ ਕੇ ਫੇਰ ਫਰਦ ਬਦਰ ਕਰਦਿਆਂ, ਉਹਨਾਂ ਦੀਆਂ ਦਰੁਸਤੀਆਂ ਕਰਦਿਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਣੀਆਂ। ਇਸੇ ਤਰ੍ਹਾਂ ਹੀ ਜਿਹੜੇ ਕਰਜ਼ੇ ਆਪਾਂ ਲੈਣੇ ਆ ਜਾਂ ਕੋਈ ਅਦਾਲਤੀ ਕੇਸ ਆ, ਉਹਨਾਂ ਨੂੰ ਵੀ ਦਰਜ ਕਰਨ ਦੇ ਲਈ ਪਟਵਾਰੀਆਂ ਕੋਲ ਆਉਣਾ, ਕਈ ਵਾਰ ਪਟਵਾਰੀਆਂ ਨੇ ਦੂਜੀਆਂ ਧਿਰਾਂ ਤੋਂ ਪੈਸੇ ਲੈ ਕੇ ਉਹ ਅਦਾਲਤੀ ਜਿਹੜੇ ਹੁਕਮ ਆਏ ਹੋਣੇ ਉਹ ਵੀ ਦਰਜ ਨਾ ਕਰਨੇ, ਕਈ ਵਾਰ ਕਰਜ਼ਿਆਂ ਦੀਆਂ ਐਂਟਰੀਆਂ ਵੀ ਰਹਿ ਜਾਣੀਆਂ। ਉਹ ਵੀ ਜਦੋਂ ਕੋਈ ਬੰਦਾ ਲੋਨ ਲੈਂਦਾ, ਕਰਜ਼ਾ ਲੈਂਦਾ ਜਾਂ ਕੋਈ ਅਦਾਲਤੀ ਹੁਕਮ ਆ, ਉਹ ਵੀ 7 ਤੋਂ 15 ਦਿਨਾਂ ਦੇ ਵਿੱਚ ਵਿੱਚ ਉਹ ਸਾਰਾ ਕੁਝ ਆਨਲਾਈਨ ਦਰਜ ਹੋਊਗਾ। ਤੇ ਜੇ ਕਿਸੇ ਨੇ ਆਪਦੀ ਕੋਈ ਜਮ੍ਹਾਂਬੰਦੀ, ਜਿਵੇਂ ਕੋਈ NRI ਭੈਣ ਭਰਾ ਆ ਜਾਂ ਕੋਈ ਬਿਜ਼ਨਸਮੈਨ ਹੈ ਜਿਹੜਾ ਨਹੀਂ ਕਿਤੇ ਦਫ਼ਤਰ ਜਾ ਸਕਦਾ, ਉਹ WhatsApp ਤੇ ਆਪਦੇ ਮੋਬਾਈਲ ਤੇ ਆਨਲਾਈਨ ਸਾਰੀ ਆਪਦੀ ਜ਼ਮੀਨ ਦੇ ਕਾਗਜ਼ਾਤ, ਆਪਦਾ ਇੰਤਕਾਲ, ਆਪਦੀ ਜਮ੍ਹਾਂਬੰਦੀ, ਸਾਰੀ ਫਰਦ ਆਪਦੀ ਵੇਖ ਸਕਦਾ ਵਾ। ਜੇ ਕੋਈ ਛੇੜਛਾੜ ਹੋਊਗੀ, ਉਸੇ ਵੇਲੇ ਆਪਦੇ ਮੋਬਾਈਲ ਫੋਨ ਤੇ ਜਿਹੜੇ ਉਹਦੇ ਨੰਬਰ ਨੇ, ਜਿਹੜੀ ਉਹਦੀ ਜ਼ਮੀਨ ਦੇ ਕਾਗਜ਼ਾਤ ਨੇ, ਉਸੇ ਵੇਲੇ ਉਹਨੂੰ ਮੈਸੇਜ ਮਿਲੂਗਾ ਵੀ ਤੇਰੀ ਜ਼ਮੀਨ ਦੇ ਇੰਤਕਾਲ ਨਾਲ ਜਾਂ ਕੋਈ ਗਰਦੌਰੀ ਨਾਲ ਕੋਈ ਛੇੜਛਾੜ ਹੋਈ ਆ, ਉਸੇ ਵੇਲੇ ਮੈਸੇਜ ਮਿਲੂਗਾ। ਇਹਦੇ ਨਾਲ ਇੱਕ ਤੇ ਕਰਪਸ਼ਨ ਖਤਮ ਹੋ ਗਈ, ਇਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਾਗਜ਼ ਬਣਾ ਕੇ ਕਬਜ਼ੇ ਹੁੰਦੇ ਸੀ, ਉਹ ਵੀ ਖਤਮ ਹੋ ਗਏ। ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਲੋਕਾਂ ਲਈ ਮਸੀਹਾ ਨੇ। ਤੇ ਜਿੰਨੇ ਵੀ ਕੰਮ ਹੋ ਰਹੇ ਆ, ਕਿੰਨੇ ਸਰਕਾਰੀ ਦਫ਼ਤਰਾਂ ਨੂੰ ਜਿਹੜਾ ਲੋਕਾਂ ਦੀ ਖੱਜਲ ਖੁਆਰੀ ਹੁੰਦੀ, ਉਹ ਸਰਕਾਰੀ ਦਫ਼ਤਰਾਂ ਦੇ ਕੰਮ ਲੋਕਾਂ ਦੇ ਆਨਲਾਈਨ ਹੋਣਗੇ। ਸਾਡੇ ਟਰਾਂਸਪੋਰਟ ਵਿਭਾਗ ਦੇ ਵੀ ਇਸੇ ਤਰ੍ਹਾਂ ਜਿਵੇਂ ਈਜ਼ੀ ਪੋਰਟਲ ਖੁੱਲ੍ਹਿਆ ਵਾ ਜਮ੍ਹਾਂਬੰਦੀ ਦਾ, ਰਜਿਸਟਰੀਆਂ ਦੇ ਇੰਤਕਾਲਾਂ ਦਾ, ਫਰਦ ਬਦਰ ਦਾ, ਦਰੁਸਤੀ ਦਾ, ਇਹ ਸਾਰੇ ਜਿਵੇਂ ਇਹ ਈਜ਼ੀ ਕੀਤਾ ਕੰਮ, ਆਨਲਾਈਨ ਕੀਤਾ, ਉਸੇ ਤਰ੍ਹਾਂ ਸਾਡੇ ਟਰਾਂਸਪੋਰਟ ਮਹਿਕਮੇ ਦੀਆਂ ਵੀ ਕਈ ਸੇਵਾਵਾਂ ਜਿਹੜੀਆਂ ਆਨਲਾਈਨ ਕਰ ਦਿੱਤੀਆਂ ਗਈਆਂ। RTO ਦਫ਼ਤਰਾਂ ਦੇ ਚੱਕਰ ਜਿਹੜੇ ਲੋਕਾਂ ਨੂੰ ਕੱਢਣੇ ਪੈਂਦੇ, ਉਹ ਵੀ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਣਗੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਜਿਹੜੀ ਉਹਨਾਂ ਨੇ ਗੱਲ ਕੀਤੀ ਆ ਵੀ ਅਸੀਂ ਬਹੁਤੇ ਦਫ਼ਤਰਾਂ ਨੂੰ ਜੰਦਰੇ ਲਾਵਾਂਗੇ ਆਉਣ ਵਾਲੇ ਦਿਨਾਂ 'ਚ, ਜਿਹੜੇ ਕਿ ਉਹ ਮੁਲਾਜ਼ਮ ਆ ਉਹ ਦੂਜੇ ਮਹਿਕਮਿਆਂ ਦੇ ਵਿੱਚ ਕੰਮ ਕਰਨਗੇ। ਇਹ ਨਹੀਂ ਵੀ ਕੋਈ ਮੁਲਾਜ਼ਮ ਜਿਹੜਾ ਉਹ ਵਿਹਲਾ ਹੋ ਜਾਊਗਾ, ਮੁਲਾਜ਼ਮ ਸਾਰੇ ਕੰਮ ਕਰਨਗੇ। ਲੋਕਾਂ ਦੀ ਖੱਜਲ ਖੁਆਰੀ ਤੇ ਲੋਕਾਂ ਦੀ ਜਿਹੜੀ ਲੁੱਟ ਖੋਹ ਹੁੰਦੀ ਸੀ, ਉਹ ਲੁੱਟ ਖੋਹ ਬੰਦ ਹੋਊਗੀ।
ਕੋਈ ਸਵਾਲ ਇਸ ਤੇ ਤੁਹਾਡਾ?
ਪ੍ਰਾਈਵੇਟ ਕੋਠੀਆਂ 'ਚ ਪਟਵਾਰੀਆਂ ਲਈ ਬੋਲੇ ਹੋਏ ਤੇ ਪ੍ਰਾਈਵੇਟ ਕਰਿੰਦੇ ਰੱਖੇ ਹੋਏ ਆ, ਹਾਲੇ ਤੱਕ ਉਹੀ ਚੱਲਦੇ ਆ।
ਉਹ ਸਾਰਾ ਕੰਮ ਜਿਹੜਾ ਬੰਦ ਕਰਨ ਲਈ ਇਹ ਕੰਮ ਕੀਤਾ ਗਿਆ ਵਾ। ਜਿਹੜਾ ਆਨਲਾਈਨ ਸਿਸਟਮ, 99% ਜਿਹੜਾ ਰਿਕਾਰਡ ਆ ਜ਼ਮੀਨਾਂ ਦਾ, ਉਹ ਆਨਲਾਈਨ ਹੋ ਚੁੱਕਾ। ਜਿਹੜਾ ਕੋਈ 1% ਰਹਿ ਗਿਆ, ਉਹ ਵੀ ਆਉਂਦੇ ਦਿਨਾਂ ਦੇ ਵਿੱਚ ਬਿਲਕੁਲ ਸਹੀ ਹੋਊਗਾ। ਤੇ 15 ਜੁਲਾਈ ਤੱਕ ਜਿਹੜੇ ਪਟਵਾਰੀਆਂ ਨੇ, ਤੁਸੀਂ ਜਿਹੜੀ ਗੱਲ ਕੀਤੀ ਆ ਵੀ ਬਾਹਰ ਦਫ਼ਤਰ ਖੋਲ੍ਹੇ, ਕੋਠੀਆਂ 'ਚ ਪ੍ਰਾਈਵੇਟ ਕਰਿੰਦੇ ਪਾਏ ਆ, 15 ਜੁਲਾਈ ਤੱਕ ਪਟਵਾਰੀਆਂ ਦੇ ਕੋਠੀਆਂ 'ਚੋਂ ਦਫ਼ਤਰ ਖਤਮ ਹੋ ਜਾਣਗੇ। ਇਹ ਦਫ਼ਤਰ ਜਿਹੜੇ ਆ ਉਦੋਂ ਤੱਕ ਹੀ ਚੱਲਦੇ ਸੀ ਜਦੋਂ ਤੱਕ ਇਹ ਜਿਹੜੀ ਈਜ਼ੀ ਪੋਰਟਲ ਦੀ ਸ਼ੁਰੂਆਤ ਨਹੀਂ ਹੁੰਦੀ। ਹੁਣ ਈਜ਼ੀ ਪੋਰਟਲ ਦੀ ਸ਼ੁਰੂਆਤ ਹੋ ਗਈ, 15 ਜੁਲਾਈ ਤੋਂ ਇਹ ਪੋਰਟਲ ਚਾਲੂ ਹੋ ਜਾਣਾ। ਲੋਕੀ ਆਪਦੇ ਮੋਬਾਈਲ ਫੋਨ ਰਾਹੀਂ ਆਪਦੀ ਜ਼ਮੀਨ ਦੇ ਨੰਬਰ, ਆਪਦੀ ਜਮ੍ਹਾਂਬੰਦੀ, ਆਪਦਾ ਇੰਤਕਾਲ, ਆਪਦਾ ਜੇ ਕੋਈ ਦਰੁਸਤੀ ਆ, ਉਹ ਵੀ 7 ਤੋਂ 15 ਦਿਨਾਂ ਦੇ ਵਿੱਚ ਵਿੱਚ ਸਾਰੇ ਕੰਮ ਜਿਹੜੇ ਆ ਇਹ ਨੇਪਰੇ ਚੜ੍ਹ ਜਾਣਗੇ। ਨਹੀਂ ਤੇ ਫਰਦ ਬਦਰ ਕਰਾਉਂਦੇ ਆ, ਕਿਉਂਕਿ ਹੁਣ ਵੀ ਆ ਮੈਂ ਲੁਧਿਆਣੇ ਦੇ ਵਿੱਚ ਹੀ ਆਇਆ, ਇੱਥੇ ਜਦੋਂ ਪਾਰਕਾਂ ਦੇ ਵਿੱਚ ਦਿਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਜਾਈਦਾ ਤੇ ਬਹੁਤੇ ਲੋਕ ਫਰਦ ਬਦਰ ਵਾਲੇ ਮਿਲਦੇ ਆ। ਇਹ ਕਿਉਂ ਹੁੰਦਾ ਸੀ? ਪਟਵਾਰੀ ਜਾਣ ਬੁੱਝ ਕੇ ਗਲਤੀ ਕਰਦੇ ਸੀ, ਨਾਂ ਦੇ ਵਿੱਚ ਸੱਸੇ ਦਾ ਫਰਕ ਪਾ ਦੇਣਾ, ਛਿੱਛਾ ਪਾ ਦੇਣਾ ਉੱਥੇ, ਜਾਂ ਜਿੱਥੇ ਜੱਜਾ ਪੈਣਾ ਉੱਥੇ ਝੀਜਾ ਪਾ ਦੇਣਾ, ਜਾਣ ਬੁੱਝ ਕੇ ਗਲਤੀਆਂ ਕਰਨੀਆਂ ਤੇ ਮੁੜ ਕੇ ਲੋਕਾਂ ਦੀ ਲੁੱਟ ਖਸੁੱਟ ਕਰਨੀ ਤੇ ਲੰਮਾ ਸਮਾਂ ਲਾ ਦੇਣਾ ਠੀਕ ਕਰਨ ਨੂੰ। ਜਦੋਂ ਇਹ ਚੀਜ਼ਾਂ ਆਨਲਾਈਨ ਹੋਣਗੀਆਂ ਤੇ ਉਹ ਵਿਅਕਤੀ ਜਿਹਨੇ ਖਰੀਦ ਕੀਤੀ ਆ, ਉਹ ਆਪਦਾ ਸਾਰਾ ਸਿਸਟਮ ਆਨਲਾਈਨ ਆਪੇ ਚੈੱਕ ਕਰ ਸਕਦਾ। ਜੇ ਕੋਈ ਗਲਤੀ ਹੋਊ ਤੇ 7 ਤੋਂ 15 ਦਿਨਾਂ ਦੇ ਵਿੱਚ ਉਹ ਸਾਰੀਆਂ ਗਲਤੀਆਂ ਨੂੰ ਦਰੁਸਤੀ ਕਰਾ ਸਕਦਾ।
ਭੁੱਲਰ ਸਾਹਿਬ, ਜਿਵੇਂ ਤੁਸੀਂ ਟਰਾਂਸਪੋਰਟ ਮੰਤਰੀ ਹੋ, ਲੇਕਿਨ ਹੁਣ ਉੱਥੇ ਜਿਹੜਾ ਆਨਲਾਈਨ ਸਿਸਟਮ ਚੱਲਦਾ ਪਰ ਉਹ ਹੈਂਗ ਹੀ ਰਹਿੰਦਾ ਹੈਗਾ। 2-2 ਮਹੀਨੇ ਆਰਸੀ ਨਹੀਂ ਮਿਲਦੀ, ਲਾਇਸੈਂਸ ਨਹੀਂ ਮਿਲਦੇ, ਲੋਕ ਬੜੇ ਪਰੇਸ਼ਾਨ ਨੇ। ਬੇਸ਼ੱਕ ਭ੍ਰਿਸ਼ਟਾਚਾਰ ਖਤਮ ਹੋ ਰਿਹਾ, ਲੇਕਿਨ ਪਰ ਲੋਕਾਂ ਨੂੰ ਆਰਸੀਆਂ ਨਹੀਂ ਮਿਲਦੀਆਂ, ਲੋਕਾਂ ਦੇ ਕੰਮ ਨਹੀਂ ਹੋ ਰਹੇ ਹੈਗੇ, ਫਿਰ ਵੀ ਉਹ ਦਫ਼ਤਰ ਚੱਕਰ ਕੱਢਣੇ ਪੈਂਦੇ ਨੇ। ਉਹ ਕਹਿੰਦੇ ਸਰਵਰ ਬੰਦ ਆ ਜਾਂ
ਇਹ ਸਰਵਰ ਕੋਈ ਨਹੀਂ ਬੰਦ। ਜਿਹੜੀ ਤੁਸੀਂ ਸਿਸਟਮ ਦੀ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ 2-2 ਮਹੀਨੇ ਲੱਗਦੇ ਆ। ਜਿਹੜੀ ਪਹਿਲਾਂ ਸਮਾਰਟ ਚਿੱਪ ਕੰਪਨੀ ਸੀ, ਉਹ ਕੰਮ ਛੱਡ ਗਈ, ਉਹਦਾ ਕਰਕੇ ਥੋੜ੍ਹਾ ਡਿਲੇ ਹੋਇਆ ਡੀਐਲ ਦਾ, ਆਰਸੀ ਦਾ। ਆ ਜਦੋਂ ਦਾ ਅਸੀਂ ਆਪਦੇ ਤੌਰ 'ਤੇ ਸਰਕਾਰੀ ਤੌਰ 'ਤੇ ਛਾਪਣੇ ਸ਼ੁਰੂ ਕਰਦੇ ਆ ਡਰਾਈਵਰੀ ਲਾਇਸੈਂਸ, ਆਰਸੀਆਂ, ਹੁਣ ਸਾਰਿਆਂ ਨੂੰ ਈਜ਼ੀ ਮਿਲਦੀਆਂ ਪਈਆਂ। ਲੁਧਿਆਣੇ ਦੀ 1% ਪੈਂਡੈਂਸੀ ਨਹੀਂ ਹੈਗੀ। ਜੇ ਕੋਈ ਹੈਗਾ ਮੈਨੂੰ ਦਿਓ, ਮੈਂ ਹੁਣੇ ਬਾਈ ਹੈਂਡ ਹੀ ਤੁਹਾਡਾ ਕਢਾ ਕੇ ਦੇਣਾ। ਆਉਣ ਵਾਲੇ ਸਮੇਂ 'ਚ ਜਿਹੜਾ ਕਿਸੇ ਕੰਪਨੀ ਨੂੰ ਟੈਂਡਰ ਦੇਣਾ, ਉਹ ਵੀ ਜਲਦੀ ਨੇਪਰੇ ਚੜ੍ਹ ਜਾਣਾ। ਕਿਸੇ ਕਿਸਮ ਦੀ ਨਾ ਸਾਡੇ ਕਿਸੇ ਆਰਸੀ ਵਾਲੇ ਭੈਣ ਭਰਾ ਨੂੰ, ਜਿਹਨੇ ਕੋਈ ਨਵੀਂ ਗੱਡੀ ਖਰੀਦਣੀ ਆ ਜਾਂ ਲਈ ਆ, ਜਾਂ ਕਿਸੇ ਦਾ ਕੋਈ ਹੈਵੀ ਲਾਇਸੈਂਸ ਜਾਂ ਡਰਾਈਵਰੀ ਲਾਇਸੈਂਸ, ਜਾਂ ਕਿਸੇ ਦਾ ਕੋਈ ਛੋਟਾ ਲਾਇਸੈਂਸ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਊਗੀ। ਜਿਹੜੀ ਕੋਈ ਪੈਂਡੈਂਸੀ ਆ, ਉਹ ਆਉਣ ਵਾਲੇ ਸਮੇਂ 'ਚ ਬਿਲਕੁਲ ਖਤਮ ਆ। ਜੇ ਕੋਈ ਲੁਧਿਆਣੇ ਦੀ ਹੈਗੀ ਆ, ਤੁਸੀਂ ਮੇਰੇ ਭਰਾ ਜੇ, ਦੇ ਸਕਦੇ ਜੇ, ਮੈਂ ਬਾਈ ਹੈਂਡ ਹੀ ਸਾਰੇ ਉਹ ਤੁਹਾਨੂੰ ਕਢਾ ਕੇ ਦੇ ਦੂੰ।